ਅਕਾਲੀਦਲ ਅੰਮ੍ਰਿਤਸਰ ਹੁਣ ਸਮੂਹ ਪੰਥਕ ਜਥੇਬੰਦੀਆਂ ਨਾਲ ਰਲ ਕੇ ਆਉਣ ਵਾਲੀਆਂ 2017 ਚੋਣਾਂ ਲੜ ਸਕਦੀ ਹੈ। ਇਸ ਗੱਲ ਦਾ ਖੁਲਾਸਾ ਅਕਾਲੀਦਲ ਅੰਮ੍ਰਿਤਸਰ ਦੇ ਪ੍ਰਧਾਨ Simranjeet Singh Maan ਨੇ ਕੀਤਾ ਹੈ। Simranjeet Singh Maan ਪਿੰਡ hasanpur ਬਾਪੂ ਸੂਰਤ ਸਿੰਘ ਖ਼ਾਲਸਾ ਦੇ ਜਵਾਈ ਦੇ ਹੋਏ ਕਤਲ ਤੇ ਦੁੱਖ ਸਾਂਝਾ ਕਰਨ ਪਹੁੰਚੇ ਸਨ। ਇਸ ਮੌਕੇ ਉਹਨਾਂ ਕਿਹਾ ਕਿ ਅਕਾਲੀਦਲ ਅੰਮ੍ਰਿਤਸਰ ਉਹਨਾਂ ਜਥੇਬੰਦੀਆਂ ਤੇ ਸਿਆਸੀ ਪਾਰਟੀਆਂ ਨਾਲ ਰਲ ਕੇ ਆਉਣ ਵਾਲੀਆਂ 2017 ਚੋਣਾਂ ਲੜਨ ਨੂੰ ਤਿਆਰ ਹੈ, ਜੋ ਹਾਲੇ ਤੱਕ ਖਾਲਿਸਤਾਨ ਦੇ ਪੱਖ 'ਚ ਨਹੀਂ ਆਈਆਂ।
ਜਿਹੜੀ ਅਸੈਂਬਲੀ ਦੇ ਇਲੈਕਸ਼ਨਸ ਹੈ, ਮੈਂ ਸਾਰਿਆਂ ਨੂੰ ਇਨਵਾਈਟ ਕਰਦਾ ਕਿ ਇਕੱਠੇ ਹੋ ਕੇ ਜਿਨ੍ਹਾਂ ਨੇ ਸਰਕਾਰ ਦੇ ਨਾਲ ਅਜੇ ਤੱਕ ਫੈਸਲਾ ਨਹੀਂ ਕੀਤਾ, ਉਹ ਇੱਕੋ ਮੰਚ ਦੇ ਉੱਤੇ ਬੈਠ ਕੇ ਤੇ ਆਪਾਂ ਇਲੈਕਸ਼ਨ ਸਾਰੇ ਲੜੀਏ। ਜੇ ਕੋਈ ਖਾਲਿਸਤਾਨੀ ਹੈ, ਉਹ ਬਹੁਤ ਵਧੀਆ ਚੀਜ਼ ਹੈ। ਜਿਹੜੇ ਅਜੇ ਤੱਕ ਸਹਿਜਧਾਰੀ ਸਿੱਖ ਹੈ, ਜਿਹੜੇ ਅਜੇ ਤੱਕ ਸਿੱਖ ਨਹੀਂ ਬਣੇ, ਪਰ ਸਿੱਖੀ ਚ ਮੰਨਦੇ ਆ, ਜਿਹੜੇ ਸਹਿਜਧਾਰੀ ਸਿਆਸਤਦਾਨ ਹੈ, ਜਿਹੜੇ ਅਜੇ ਤੱਕ ਖਾਲਿਸਤਾਨ ਦੇ ਮੁੱਦੇ ਤੇ ਨਹੀਂ ਪਹੁੰਚੇ, ਉਹਨਾਂ ਨੂੰ ਵੀ ਅਸੀਂ ਰਲਾਉਣ ਦੇ ਲਈ ਤਿਆਰ ਹਾਂ ਕਿ ਸਾਡੇ ਨਾਲ ਨਾਲ ਰਲ ਕੇ ਐਤਕੀ ਇਲੈਕਸ਼ਨ ਲੜਨ। ਜੇ ਤੁਸੀਂ ਸਹਿਜੇ ਸਹਿਜੇ ਖਾਲਿਸਤਾਨ ਤੇ ਆਉਣਾ, ਉਹ ਤੁਹਾਡੀ ਮਰਜ਼ੀ ਹੈ, ਪਰ ਸਾਡੇ ਵੱਲੋਂ ਪਾਬੰਦੀ ਨਹੀਂ ਹੈ ਕਿ ਤੁਸੀਂ ਸਾਡੇ ਨਾਲ ਇਲੈਕਸ਼ਨ ਨਹੀਂ ਲੜ ਸਕਦੇ। ਤੇ ਇਹੀ ਸਰਦਾਰ ਸੂਰਤ ਸਿੰਘ ਦਾ ਸੁਨੇਹਾ ਹੈ। ਇਹਨਾਂ ਨੇ ਮੈਨੂੰ ਕਈ ਵਾਰੀ ਕਿਹਾ ਕਿ ਆਪਾਂ ਇਕੱਠੇ ਹੋਈਏ, ਸੋ ਇਹੋ ਜਿਹਾ ਮੌਕਾ ਮੈਨੂੰ ਨਹੀਂ ਮਿਲਣਾ ਹੈਗਾ ਹੋਰ, ਜਿਹੜਾ ਉਹਨਾਂ ਦੇ ਕੋਲੇ ਮੈਂ ਬੈਠਾ ਤੇ ਜੋ ਉਹਨਾਂ ਦੀ ਖਾਹਿਸ਼ ਹੈ ਅਸੀਂ ਪੂਰੀ ਕਰਨੀ ਚਾਹੁੰਦੇ ਹਾਂ।
ਮਾਨ ਸਾਹਿਬ ਦੇ ਇਸ ਬਿਆਨ ਨਾਲ ਸਾਫ਼ ਹੈ ਕਿ ਉਹਨਾਂ ਸਿੱਖ ਕੌਮ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਉਣ ਵਾਲੀਆਂ 2017 ਚੋਣਾਂ ਲੜਨ ਲਈ ਸੱਦਾ ਦਿੱਤਾ ਹੈ। ਰਾਜ ਜੋਸ਼ੀ, Pehredar TV।